Akali Dal ਵਿੱਚ ਸ਼ਾਮਲ ਹੋਏ ਹੈ, ਜਿਹੜਾ ਗੁਰਦਾਸਪੁਰ ਦੇ BJP ਦੇ ਸਹੀ ਮਾਇਨੇ ਤੇ ਫੇਸ ਸੀ, ਅੱਜ ਉਹਨਾਂ ਦੇ ਨਾਲ ਸਮੁੱਚੇ ਬਟਾਲੇ ਹਲਕੇ ਦੀ ਸਾਰੀ BJP ਦੀ ਲੀਡਰਸ਼ਿਪ, ਵਰਕਰ, ਐਮਸੀ, ਐਕਸ-ਐਮਸੀ, ਉਹਨਾਂ ਦੇ ਵੱਖ-ਵੱਖ ਅਹੁਦੇਦਾਰ ਸ਼੍ਰੋਮਣੀ Akali Dal ਸ਼ਾਮਲ ਹੋਏ ਆ। ਕਈ ਕਾਂਗਰਸ ਦੇ ਵਰਕਰ ਵੀ ਛੱਡ ਕੇ ਕਾਂਗਰਸ ਸ਼੍ਰੋਮਣੀ Akali Dal ਹੈ। ਮੈਨੂੰ ਬੜੀ ਖੁਸ਼ੀ ਹੈ ਤੇ ਅੱਜ ਬਟਾਲਾ ਹਲਕੇ ਦੀ ਸੇਵਾ ਦਾ ਜ਼ਿੰਮਾ ਐਜ਼ ਅ ਹਲਕਾ ਇੰਚਾਰਜ ਨੂੰ ਦਿੱਤੀ ਗਈ ਹੈ। ਅਗਲੇ ਦਿਨਾਂ 'ਚ ਤੁਸੀਂ ਦੇਖੋਗੇ, ਪੂਰੇ ਪੰਜਾਬ ਵਿੱਚ ਜਿਹੋ ਜਿਹਾ ਮਾਹੌਲ ਇਸ ਆਮ ਆਦਮੀ ਪਾਰਟੀ ਨੇ ਬਣਾ ਦਿੱਤਾ ਹੈ, ਜਿਵੇਂ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਬਣ ਗਈ ਹੈ, ਜਿਵੇਂ ਲੋਕਾਂ ਦੇ ਮਨਾਂ 'ਚ ਇੱਕ ਦਹਿਸ਼ਤ ਹੈ, ਖੌਫ ਹੈ, ਘਰੋਂ ਬਾਹਰ ਨਿਕਲਣ ਦਾ ਡਰ ਹੈ, ਉਸ ਕਰਕੇ ਮੈਂ ਸਾਰਿਆਂ ਨੂੰ ਕਿਹਾ ਕਿ ਆਪਾਂ ਇਕੱਠੇ ਹੋ ਇੱਕ ਝੰਡੇ ਥੱਲੇ ਹੋਈਏ ਤਾਂ ਹੀ ਪੰਜਾਬ ਬਣੂਗਾ ਤੇ ਮੈਨੂੰ ਖੁਸ਼ੀ ਹੈ ਕਿ ਅੱਜ ਸ਼ੁਰੂਆਤ ਹੋਈ। Thank you.
ਇੱਕ ਫੋਟੋ।
Akali Dal ਵਿੱਚ ਸ਼ਾਮਲ ਹੋਏ ਹੈ, ਜਿਹੜਾ ਗੁਰਦਾਸਪੁਰ ਦੇ BJP ਦੇ ਸਹੀ ਮਾਇਨੇ ਤੇ ਫੇਸ ਸੀ, ਅੱਜ ਉਹਨਾਂ ਦੇ ਨਾਲ ਸਮੁੱਚੇ ਬਟਾਲੇ ਹਲਕੇ ਦੀ ਸਾਰੀ BJP ਦੀ ਲੀਡਰਸ਼ਿਪ, ਵਰਕਰ, ਐਮਸੀ, ਐਕਸ-ਐਮਸੀ, ਉਹਨਾਂ ਦੇ ਵੱਖ-ਵੱਖ ਅਹੁਦੇਦਾਰ ਸ਼੍ਰੋਮਣੀ Akali Dal ਸ਼ਾਮਲ ਹੋਏ ਆ। ਕਈ ਕਾਂਗਰਸ ਦੇ ਵਰਕਰ ਵੀ ਛੱਡ ਕੇ ਕਾਂਗਰਸ ਸ਼੍ਰੋਮਣੀ Akali Dal ਹੈ। ਮੈਨੂੰ ਬੜੀ ਖੁਸ਼ੀ ਹੈ ਤੇ ਅੱਜ ਬਟਾਲਾ ਹਲਕੇ ਦੀ ਸੇਵਾ ਦਾ ਜ਼ਿੰਮਾ ਐਜ਼ ਅ ਹਲਕਾ ਇੰਚਾਰਜ ਨੂੰ ਦਿੱਤੀ ਗਈ ਹੈ। ਅਗਲੇ ਦਿਨਾਂ 'ਚ ਤੁਸੀਂ ਦੇਖੋਗੇ, ਪੂਰੇ ਪੰਜਾਬ ਵਿੱਚ ਜਿਹੋ ਜਿਹਾ ਮਾਹੌਲ ਇਸ ਆਮ ਆਦਮੀ ਪਾਰਟੀ ਨੇ ਬਣਾ ਦਿੱਤਾ ਹੈ, ਜਿਵੇਂ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਬਣ ਗਈ ਹੈ, ਜਿਵੇਂ ਲੋਕਾਂ ਦੇ ਮਨਾਂ 'ਚ ਇੱਕ ਦਹਿਸ਼ਤ ਹੈ, ਖੌਫ ਹੈ, ਘਰੋਂ ਬਾਹਰ ਨਿਕਲਣ ਦਾ ਡਰ ਹੈ, ਉਸ ਕਰਕੇ ਮੈਂ ਸਾਰਿਆਂ ਨੂੰ ਕਿਹਾ ਕਿ ਆਪਾਂ ਇਕੱਠੇ ਹੋ ਇੱਕ ਝੰਡੇ ਥੱਲੇ ਹੋਈਏ ਤਾਂ ਹੀ ਪੰਜਾਬ ਬਣੂਗਾ ਤੇ ਮੈਨੂੰ ਖੁਸ਼ੀ ਹੈ ਕਿ ਅੱਜ ਸ਼ੁਰੂਆਤ ਹੋਈ। Thank you.
ਇੱਕ ਫੋਟੋ।
Akali Dal ਵਿੱਚ ਸ਼ਾਮਲ ਹੋਏ ਹੈ, ਜਿਹੜਾ ਗੁਰਦਾਸਪੁਰ ਦੇ BJP ਦੇ ਸਹੀ ਮਾਇਨੇ ਤੇ ਫੇਸ ਸੀ, ਅੱਜ ਉਹਨਾਂ ਦੇ ਨਾਲ ਸਮੁੱਚੇ ਬਟਾਲੇ ਹਲਕੇ ਦੀ ਸਾਰੀ BJP ਦੀ ਲੀਡਰਸ਼ਿਪ, ਵਰਕਰ, ਐਮਸੀ, ਐਕਸ-ਐਮਸੀ, ਉਹਨਾਂ ਦੇ ਵੱਖ-ਵੱਖ ਅਹੁਦੇਦਾਰ ਸ਼੍ਰੋਮਣੀ Akali Dal ਸ਼ਾਮਲ ਹੋਏ ਆ। ਕਈ ਕਾਂਗਰਸ ਦੇ ਵਰਕਰ ਵੀ ਛੱਡ ਕੇ ਕਾਂਗਰਸ ਸ਼੍ਰੋਮਣੀ Akali Dal ਹੈ। ਮੈਨੂੰ ਬੜੀ ਖੁਸ਼ੀ ਹੈ ਤੇ ਅੱਜ ਬਟਾਲਾ ਹਲਕੇ ਦੀ ਸੇਵਾ ਦਾ ਜ਼ਿੰਮਾ ਐਜ਼ ਅ ਹਲਕਾ ਇੰਚਾਰਜ ਨੂੰ ਦਿੱਤੀ ਗਈ ਹੈ। ਅਗਲੇ ਦਿਨਾਂ 'ਚ ਤੁਸੀਂ ਦੇਖੋਗੇ, ਪੂਰੇ ਪੰਜਾਬ ਵਿੱਚ ਜਿਹੋ ਜਿਹਾ ਮਾਹੌਲ ਇਸ ਆਮ ਆਦਮੀ ਪਾਰਟੀ ਨੇ ਬਣਾ ਦਿੱਤਾ ਹੈ, ਜਿਵੇਂ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਬਣ ਗਈ ਹੈ, ਜਿਵੇਂ ਲੋਕਾਂ ਦੇ ਮਨਾਂ 'ਚ ਇੱਕ ਦਹਿਸ਼ਤ ਹੈ, ਖੌਫ ਹੈ, ਘਰੋਂ ਬਾਹਰ ਨਿਕਲਣ ਦਾ ਡਰ ਹੈ, ਉਸ ਕਰਕੇ ਮੈਂ ਸਾਰਿਆਂ ਨੂੰ ਕਿਹਾ ਕਿ ਆਪਾਂ ਇਕੱਠੇ ਹੋ ਇੱਕ ਝੰਡੇ ਥੱਲੇ ਹੋਈਏ ਤਾਂ ਹੀ ਪੰਜਾਬ ਬਣੂਗਾ ਤੇ ਮੈਨੂੰ ਖੁਸ਼ੀ ਹੈ ਕਿ ਅੱਜ ਸ਼ੁਰੂਆਤ ਹੋਈ। Thank you.
ਇੱਕ ਫੋਟੋ।